ਗਿਫਟ। ਲਓ ਜੀ, ਫਿਰ ਜਿੱਦਣ ਗਿਫਟ ਆਊਗਾ ਨਾ, ਤੁਹਾਨੂੰ ਦਿਖਾਉਂਗੇ, ਉਦਣ ਪੁੱਛਿਓ ਜੀ, ਨਾਲੇ ਕਮੈਂਟ ਕਰਕੇ ਪੁੱਛਿਓ ਇਹਨੂੰ ਵੀ ਐ।
ਦੁਪਹਿਰੇ ਦੇ ਵਿੱਚ ਗਏ ਵੀ ਤੇ ਮੰਮੀ ਨੇ ਡੈਡੀ ਨੂੰ ਆਵਾਜ਼ਾਂ ਮਾਰੀਆਂ।
ਵੀ ਆ ਜਾਓ, ਹੈਂ, ਆ ਗਏ ਉਹ ਤਾਂ ਹੈ 4 ਤੇ।
ਆਹੋ, ਜਦ ਬਾਬੇ ਦੇ ਹੁੰਦੇ ਤਾਂ ਗਏ ਨਹੀਂ ਤੇ।
ਕਿੰਨੀ ਲੰਬੀ ਸੋਚ ਸੋਚੀ ਜੀ ਉਹਨਾਂ ਨੇ, ਹੈ ਵੀ ਬਲੌਗਰ ਵੀ ਆਉਂਗੇ ਉਰੇ, ਹੈਂ। ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੋ ਜੀ, ਲੱਗੇ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੁੜੇ ਵੇ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਜਿੰਨੇ ਵੀ ਆਪਣੇ ਬਲੌਗ ਤੇ ਵੀਰ ਭੈਣ ਭਰਾ ਕਮੈਂਟ ਕਰਦੇ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਲਓ ਜੀ, ਅੱਜ ਮਹਾਂ ਸ਼ਿਵਰਾਤਰੀ ਤੇ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ ਜੀ। ਅੱਜ ਹੈ ਜੀ ਸ਼ਿਵਰਾਤਰੀ ਤੇ ਅੱਜ ਕਿਸੇ ਨਹੀਂ ਕਰਦੇ ਹਰ ਹਰ ਮਹਾਦੇਵ ਨੇ ਅੱਜ ਕਹਿੰਦੇ ਪੰਡੋਕਲੀ ਖੋਲਤੀ, ਮੱਖੀ ਮੱਛਰ ਸਭ ਕੁ ਦੇ ਛੱਡ ਜਿੰਨੇ ਵੀ ਉਹਨੇ ਕੈਚ ਕਰੇ ਵੇ ਤੇ। ਬਾਕੀ ਵੈਸੇ ਰਿਹਾ ਨਹੀਂ ਅੱਗੇ ਵਾਲਾ ਕੰਮ, ਅੱਗੇ ਇਹ ਮੌਸਮਾਂ ਦੇ ਅਨੁਸਾਰ ਇਹ ਜ਼ਰੂਰ ਹੁੰਦਾ ਤਾਂ, ਪਰ ਮੈਂ ਦੇਖਿਆ ਐਤਕੀ ਮੱਛਰ ਤਾਂ ਪਹਿਲਾਂ ਹੀ ਘੁੰਮ ਰਹੇ, ਮੱਖੀਆਂ, ਪਰ ਉਹ ਹੋਣੇ ਨਹੀਂ ਨਾ ਫਿਰ ਹਨੀ ਬਾਹਰ ਹੋਣੇ। ਚਲੋ ਮਨਜੀਤ ਗੱਲ ਰਾਏ ਕਰਦੇ। ਹੋਰ ਬਈ ਮਨਜੀਤ, ਮਿਲੋ ਜੀ ਮਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵੀ ਮਨਜੀਤ, ਮੈਂ ਗੱਲ ਇਹ ਕਰ ਰਿਹਾ ਤਾ ਵੀ ਅੱਜ ਸ਼ਿਵਰਾਤਰੀ ਹੈ, ਤੈਂ ਰੱਖਿਆ ਕੋਈ ਵਰਤ ਵੁਰਤ, ਕੋਈ ਮੰਗ ਮੁੰਗ ਰੱਖੀ ਤੈਂ ਮੰਗਿਆ ਕੁਛ ਸ਼ਿਵ ਜੀ ਭਗਵਾਨ ਤੇ? ਉਹ ਤਾਂ ਕਹਿੰਦੇ ਵੀ ਭੋਲਾ ਸ਼ੰਕਰ ਹੈ, ਉਹ ਤਾਂ ਕਹਿੰਦੇ ਤੁਹਾਡੀ ਬਹੁਤ ਨੇੜੇ ਤੇ ਸੁਣਦਾ ਹੈਂ।
ਮੈਂ ਪਹਿਲਾਂ ਤਾਂ ਹੀ ਨਹੀਂ ਰੱਖਿਆ, ਪਹਿਲਾਂ ਤਾਂ ਹੀ ਨਹੀਂ ਰੱਖਿਆ ਹਜੇ।
ਹੂੰ। ਕਦੇ ਨਹੀਂ ਰੱਖਿਆ ਵਰਤ? ਲਓ ਜੀ, ਤਾਂ ਮੁੱਕਰੀ ਗਈ।
ਸਿਰਫ ਇੱਕ ਕਰਵਾ ਚੌਥ ਦਾ ਆ ਰਹਾ ਚੱਕਰੀਆਂ ਦਾ ਛੱਡ ਕੇ।
ਹੂੰ। ਅੱਛਾ, ਤੇ ਅੱਜ ਮਨਜੀਤ ਦਾ ਸਰੀਰ ਸੈੱਟ ਨਹੀਂ ਜੀ, ਤੇ ਇਹਨੇ ਕੰਮ ਕਾਰ ਤਾਂ ਨਿਬੇੜ ਲਈ।
ਤੇ ਹੀ ਨਹੀਂ।
ਤੇ ਲਓ ਜੀ, ਮੈਂ ਚੱਲਿਆ ਦੁਕਾਨ ਪਰ ਨੂੰ। ਵੱਜ ਰਹੇ ਆ ਜੀ 12, 12, 12:30 ਦਾ ਟਾਈਮ ਹੋ ਗਿਆ ਹੋਣਾ ਨਾ ਮਨਜੀਤ, ਕਿ 1 ਵੱਜ ਗਿਆ?
ਕਿਹੜਾ ਟਾਈਮ ਹੈ ਦੁਕਾਨ ਪਰ ਜਾਣੇ ਦਾ?
ਉਹ ਨਹੀਂ, ਅੱਜ ਦੁਕਾਨ ਪਰ ਨਹੀਂ, ਅੱਜ ਆਪਾਂ ਨੇ ਕਿਤੇ ਜਾ ਕੇ ਆਉਣਾ, ਕੁਛ ਦੇਖ ਕੇ ਆਉਣਾ। ਬੰਦਾ ਆਪਣਾ ਯਾਰ ਦੋਸਤ ਬੁਲਾ ਰਿਹਾ, ਉਹ ਕਹਿੰਦਾ ਅੱਜ ਤੈਨੂੰ ਕੁਛ ਦਿਖਾਈਏ।
ਅੱਛਾ।
ਘਰ ਦਾ ਕੰਮ ਹੈ ਤਾਂ ਚੱਲਿਆ ਮੈਂ, ਨਹੀਂ ਜਾਣਾ ਵੀ ਨਹੀਂ ਤਾਂ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਹੁਣ ਬਣਾਈਏ ਪ੍ਰੋਗਰਾਮ।
ਹੋਰ
ਉਹ ਦੇਖ ਲੈ ਨੇਤਰ ਵੀਰ ਜੀ ਉਹਨੇ ਚਲੇ ਵੀ ਗਏ। ਕਹਿੰਦੇ ਅੱਜ ਆਪਾਂ ਨੇ ਜੀ ਬਲੌਗ ਪਾਇਆ ਤਾਂ ਜੀ ਤੁਹਾਨੂੰ, ਅਸੀਂ ਗਏ ਤੇ ਜੀ ਅੱਜ ਤੋਂ 6 ਮਹੀਨੇ ਪਹਿਲਾਂ, ਉਹ ਤੋਂ ਪਹਿਲਾਂ ਉਹਦਾ ਹੀ ਹਾਂ, ਪਿਛਲੇ ਸਾਲ ਗਏ ਤੇ ਕਿਆ ਪਾਇਆ ਤਾਂ ਬਲੌਗ ਘਰਾਟ ਦਾ ਜੀ, ਆਂਦੇ ਵਕਤ ਆਇਆ ਤਾਂ ਜੀ ਆ ਪਾਇਆ ਤਾਂ ਅਸੀਂ।
ਇਹ ਸਾਲ ਗਏ ਤੇ
ਤੇ ਉਹ ਤੋਂ ਪਹਿਲਾਂ ਲੁਟਰੂ ਮਹਾਦੇਵ ਦੇ ਗਏ ਤੇ ਅਸੀਂ ਮੱਥਾ ਟੇਕਣ, ਚਾਚਾ ਗੈਲ ਤਾਂ ਉਹ ਵੀ ਤੁਹਾਨੂੰ ਬਲੌਗ ਦਿਆ ਬਾਈ। ਐਨ ਤੁਸੀਂ ਜਾ ਕੇ ਬਲੌਗ ਚੈੱਕ ਕਰ ਸਕਦੇ ਆ ਆਪਣੀ ਚੈਨਲ ਤੇ ਜਾ ਕੇ, ਜਿੰਨੇ ਵੀ ਆਪਣੇ ਨਾਲ ਜੁੜੇ ਵੇ। ਤੇ ਮੈਂ ਐਂ ਕਹਿ ਰਿਹਾ ਤਾਂ ਮਨਜੀਤ ਵੀ ਬਣਾਈਏ ਹੁਣ। ਕਰਨ ਦੇ ਪੇਪਰ ਖਤਮ ਹੋ ਗਏ? ਹੂੰ।
ਪੇਪਰ ਉਹਦੇ ਹਜੇ ਸ਼ੁਰੂ ਹੋਣੇ ਆ। ਆਹ ਤਾਂ ਟੈਸਟ ਹੋ ਗਏ, ਟੈਸਟ ਤਾਂ ਖਤਮ ਹੈ।
ਹੁਣੇ ਤਾਂ 5 ਤੇ ਐ, ਟੈਸਟ ਖਤਮ ਹੋ ਗਏ। ਵੀ ਦੇਖਾਂ ਇੱਕ ਦੋ ਦਿਨ ਤੱਕ ਜਾਇਆ ਮੈਂ। ਹੂੰ।
ਮੈਂ ਤਾਂ ਹਜੇ ਜਾਣਾ।
ਮੈਂ ਕਿਹਾ ਚਲੋ ਮਨਜੀਤ ਨੇ ਨਹੀਂ ਜਾਣਾ, ਮੈਂ ਜਾਇਆ ਨਾ, ਕਰਨ ਨੂੰ ਲੈ ਕੇ ਜਾਇਆਉਂਗੇ।
ਆ ਕਰਨ ਲੈ ਕੇ ਜਾਉਂਗੇ ਪੜਨਾ ਉਰੇ ਮੈਂ ਕਿ ਜਸ ਕਰਨ ਨੇ ਪੜਨਾ।
ਤੂੰ ਜਾਇਆ ਇੱਕ ਦਿਨ, ਕਿਆ ਹੋ ਗਿਆ ਜੇ ਤੂੰ ਬੈਗ ਚੱਕ ਕੇ ਜਾਇਆਉਂਗੀ, ਕਿਆ ਚੱਕਰ ਹੈ? ਜ਼ਿਆਦਾ ਨਹੀਂ, ਮੈਡਮ ਕੋਲ ਬਰਾਬਰ ਬੈਠ ਕੇ ਗੱਲਬਾਤ ਕਰਕੇ ਅੱਧਾ ਘੰਟਾ ਬੈਠ ਆਈ, ਕਹਿ ਭਾਈ ਕਰਨ ਤਾਂ ਅੱਜ ਹੈ ਨਹੀਂ, ਉਹ ਗਿਆ ਆਪਣੇ ਨਾਨਕਿਆਂ, ਵੀ ਚਲੋ ਮੈਂ ਲਾ ਦਿੰਦੀ ਘੰਟਾ।
ਹੁਣ ਨਹੀਂ ਬਾਈ, ਨਹੀਂ।
ਹੈਂ?
ਹੁਣ ਤਾਂ ਪੇਪਰਾਂ 'ਚ ਦੇਖ ਲੂੰਗੇ ਜਦ ਇੱਕ ਦਿਨ ਜਾ ਕੇ ਉਹ ਰਹਿ ਕੇ ਦੂਏ ਦਿਨ ਮੁੜਨਾ ਹੈ।
ਹੂੰ। ਅੱਛਾ। ਉਹ ਸੱਚ ਹਾਂ, ਲਓ ਜੀ ਬਣ ਗਈ ਗੱਲ। 5 ਤਰੀਕ ਨੂੰ ਪੇਪਰ ਹੈ, ਹਨਾ? 6 ਦੀ ਛੁੱਟੀ ਹੈ, 7 ਨੂੰ ਫੇਰ ਪੇਪਰ ਹੈ, 7 ਤੋਂ ਬਾਅਦ ਜੀ 3-4 ਦਿਨ 12 ਨੂੰ ਪੇਪਰ ਹੈ, ਅੱਗੇ 5 ਦਿਨ ਹੈਗੇ, ਉਹਨਾਂ 'ਚ ਬਣਾਉਂਦੇ ਸਕੀਮ, ਹਨੀ ਹੈ ਕਿ ਨਹੀਂ?
ਫਿਰ ਇਹ ਵੀ ਇਹ 3 ਦਿਨ ਆਪਣੇ ਉਰੇ ਆ ਕੇ ਪੜ੍ਹਨੇ ਪਰ ਲਾ ਲੂਗਾ।
ਬਾਕੀ ਹੁਣ ਮੈਂ ਤੁਹਾਨੂੰ ਅੱਜ ਤੂੰ ਕਹਿ ਰਹੀ ਤੀ ਅੱਜ ਮੇਰਾ ਮਨ ਕਰਦਾ ਭੈਣਾਂ ਨੇ ਕਿਆ ਕਹਿਣਾ ਚਾਹੁੰਦੀ, ਸਭ ਦਾ ਧੰਨਵਾਦ ਕਰ।
ਮੈਂ ਤਾਂ ਉਹੀ ਕਹੂੰਗੀ ਵੀ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ, ਸਾਡੀ ਇੰਨੀ ਸਪੋਰਟ ਕਰਦੇ ਹੈ।
ਬਹੁਤ ਬਹੁਤ ਧੰਨ ਆਪਣੀ YouTube family ਤੇ ਆਪਣੀਆਂ ਭੈਣਾਂ ਤੇ ਭਰਾ, ਬੱਚੇ, ਬਜ਼ੁਰਗ ਕਰਦੇ ਰਹੋ ਜੀ, ਤੇ ਮਨਜੀਤ ਤੁਹਾਨੂੰ ਪਤਾ ਇੰਨਾ ਬੋਲ ਨਹੀਂ ਨਾ ਸਕਦੀ, ਆ ਤਾਂ ਮੈਂ ਬੁਲਾਈ ਜਾਂਦਾ ਜੀ ਇਹਨੂੰ, ਨਹੀਂ ਇਹ ਗੱਲ ਨਹੀਂ ਕਰ ਸਕਦੀ ਇਕੱਲੀ ਵੀ ਆ ਜੀ, ਕਿਉਂਕਿ ਪਤਾ ਤੁਹਾਨੂੰ ਆਪਣਾ ਨਾ ਸੁਭਾਅ ਉੱਦਾਂ ਦਾ ਹੈ ਨਹੀਂ ਵੀ ਆਪਾਂ ਨੇ ਬਲੌਗ ਸ਼ੁਰੂ ਕਰਿਆ ਹੋਰੇ ਕੁਝ ਬੋਲੀ ਜਾਣਾ ਨਾ, ਉਹ ਤਾਂ ਅਸੀਂ ਬਹੁਤ ਨਿਮਰਤਾ ਨਾਲ ਗੱਲਬਾਤ ਕਰਦੇ ਹਾਂ ਜੀ ਤੁਹਾਡੇ ਨਾਲ, ਤੇ ਬਹੁਤ ਹੀ ਸੂਝ-ਬੂਝ ਨਾਲ ਮਨਜੀਤ ਸਾਡੀ ਕੋਈ ਵੀ ਗੱਲ ਦਾ ਜਵਾਬ ਦਿੰਦੀ ਹੈ।
ਹਾਂਜੀ। ਤੇ ਅੱਗੇ ਵੀ ਇੱਦਾਂ ਹੀ ਕਰਦੇ ਰਹੇ। ਇਹ ਮੈਨੂੰ ਕਹਿੰਦੇ ਹੁੰਦੇ ਕਈ ਵਾਰ ਅਸੀਂ ਕਿਸੇ ਨੂੰ ਮਜ਼ਾਕ ਵਿੱਚ ਵੀ ਜਾਂ ਕੋਈ ਹੋਰ ਗੱਲ ਕਹਿ ਦਿੰਦੇ ਆ, ਮੈਂ ਤੁਹਾਨੂੰ ਜਦ ਨਹੀਂ ਕਹਿੰਦੀ। ਹੂੰ।
ਹਾਂ, ਇੱਕ ਗੱਲ ਹੋਰ ਵੀ ਹੈ ਜੀ, ਜੇ ਬਲੌਗ ਆਪਾਂ ਕੋਈ ਗੱਲ ਲੱਗ ਗਿਆ ਮੈਂ ਕਰਨ, ਕੋਈ ਸਾਂਝੀ ਹੁੰਦੀ, ਚਲੋ ਮੈਨੂੰ ਜ਼ਿਆਦਾ ਮੈਂ ਬਾਹਰ ਰਹਿਣਾ ਬੰਦਿਆਂ 'ਚ ਗੱਲ ਦਾ ਪਤਾ ਹੀ ਹੁੰਦਾ ਵੀ ਆਹ ਗੱਲ ਅਸੀਂ ਕਰ ਸਕਦੇ, ਤਾਂ ਮਨਜੀਤ ਮੈਨੂੰ ਜਦੀ ਅੱਖਾਂ ਜਿਹੀਆਂ ਕੱਢਣ ਲੱਗ ਜਾਂਦੀ, ਦੇਖਿਓ ਕਦੇ ਵੀ ਬਲੌਗ ਵਿੱਚ ਵੀ ਤੂੰ ਗਲਤ ਤਾਂ ਨਹੀਂ ਬੋਲ ਰਿਹਾ ਕਿਤੇ। ਮਹਾਂ ਨਹੀਂ, ਇਹ ਗੱਲ ਅਸੀਂ ਕਰ ਸਕਦੇ, ਜਿੱਦਾਂ ਪਿਛਲੇ ਬਲੌਗ 'ਚ ਆਪਾਂ ਨੇ ਗੱਲਬਾਤ ਕਰੀ ਤੀ ਵੀ ਬੱਚਿਆਂ ਵਾਸਤੇ ਕੋਈ ਖੁਰਾਕ ਤਾਂ ਰਹੀ ਨਹੀਂ, ਕਿਉਂ ਨਾ ਆਪਣੇ ਬੱਚੇ ਨੂੰ ਚਲੋ ਦੁੱਧ ਨਾਲ ਇੱਕ ਆਂਡਾ ਦੇ ਦੇਵੇ, ਡਾਕਟਰ ਵੀ ਕਹਿੰਦਾ ਏ। ਮਨਜੀਤ ਉੱਥੇ ਵੀ ਸੋਚ ਰਹੀ ਵੀ ਆਹ ਗੱਲ ਕਾਹਤੇ ਕਹਿਤੀ ਤੇ ਫਿਰ ਮੈਨੂੰ ਬਾਅਦ 'ਚ ਸਮਝਾਇਆ ਵੀ ਨਹੀਂ, ਇਹ ਸਾਰੇ ਆਪਣੇ ਵੀਰ ਭੈਣ ਭਰਾ ਏ, ਇਹ ਵੀ ਸਾਡੇ ਰਾਏ ਦੇ ਨਾਲ ਰਾਏ ਸਾਂਝੀ ਕਰਦੇ ਆ, ਇਹ ਵੀ ਐਗਰੀ ਹਾਂ।
ਇੱਕ ਗੱਲ ਹੋਰ ਵੀ ਹੈ ਤੀ, ਤੁਸੀਂ ਪਤਾ ਨਹੀਂ ਕਿਹਨੂੰ ਮਜ਼ਾਕ ਕਰ ਰਹੇ ਤੇ, ਫਿਰ ਮੈਂ ਉਹਦੇ ਵਿੱਚ ਪਤਾ ਵੀ ਕਿਆ ਹੈ, ਮੈਂ ਐ ਨਹੀਂ ਕਹਿੰਦੀ ਹੈਗੀ, ਮੈਂ ਤਾਂ ਟੋਕਦੀ ਹੁੰਦੀ ਹੈ ਵੀ ਥੋੜ੍ਹਾ ਜਿਹਾ ਨਾ ਵੀ ਆਪਾਂ ਤਾਂ ਸੋਚ ਕਰ ਦਿੰਦੇ, ਪਰ ਅਗਲੇ ਨੂੰ ਨਾ ਇਤਨਾ ਚੰਗਾ ਲੱਗੇ ਫਿਰ।
ਚਲੋ ਠੀਕ ਹੈ ਜੀ, ਫੇਰ ਕਰਦੇ ਹਾਂ ਗੱਲਬਾਤ। ਪ੍ਰੋਬਲਮ ਹੋ ਗਈ ਤੀ ਕਿਉਂਕਿ ਮਨਜੀਤ ਲੱਗ ਗਈ ਤੀ ਜੀ ਅੱਖਾਂ ਜਿਹੀਆਂ ਕੱਢਣ, ਉਹਦੀ ਵੀ ਕੋਈ ਵਜ੍ਹਾ ਹੈ। ਹਾਂ ਬਾਈ ਤੂੰ ਦੱਸ ਕਿਆ ਗੱਲ ਹੈ, ਕਿਆ ਗੱਲ ਹੈ? ਚਲੋ ਅੱਜ ਆਪਣੇ YouTube family ਨਾਲ ਸਾਂਝਾ ਕਰਦੇ ਵੀ ਕਿਆ ਗੱਲਬਾਤ ਤੀ,
ਕਿਆ ਵਜ੍ਹਾ? ਗੱਲਬਾਤ ਹੈ, ਮੈਂ ਤੁਹਾਨੂੰ ਦੋਹਾਂ ਗੱਲ, ਮੈਂ ਅੱਗੇ ਤਾਂ ਤੁਹਾਨੂੰ ਵੀ ਨਹੀਂ ਕੋਈ ਚੀਜ਼ ਲਿਆ ਕੇ ਦਵਾ ਕੇ ਲਿਆਇਆ ਕਰਨੀ।
ਕਿਆ ਗੱਲ ਕਿਆ ਹੋ ਗਈ?
ਤੁਸੀਂ ਮੈਨੂੰ ਗਿਫਟ ਨਹੀਂ ਆ।
ਓ ਹੋ ਹੋ, ਗੱਲ ਉਹੀ ਆ ਗਈ ਜੀ, ਮਨਜੀਤ ਤਾਂ ਹੀ ਕਹੀ ਦਿੰਦੀ ਅੰਦਰੇ ਅੰਦਰ ਘੁਲੀ ਜਾਂਦੀ ਜੀ। ਚਲੋ ਠੀਕ ਹੈ, ਬਾਹਰ ਤਾਂ ਆਇਆ ਦਰਦ। ਲਓ ਜੀ ਸੁਣੋ ਜੀ ਆਪਣੇ, ਹਾਂਜੀ ਦੱਸੋ ਆਪਣੀ ਫੈਮਿਲੀ, ਮੇਰੀਆਂ ਭੈਣਾਂ ਸੁਣਿਓ ਜੀ, ਮਨਜੀਤ ਕਾਹਤੇ ਗੁੱਸਾ ਆਪਣੇ ਨਾਲ?
ਦੇਖ ਜਸਕਰਨ ਵਿਚਾਰਾ ਕਹੀ ਦਿੰਦਾ, ਕਹਿੰਦਾ ਮੰਮਾ ਲਿਆ ਕੇ ਦੇਣਾ ਸੀ, ਪਤਾ ਨਹੀਂ ਕਿੱਦਣ ਆਉਣਾ ਉਹ, ਮੈਨੂੰ ਤਾਂ ਨਹੀਂ ਸਮਝ ਆਉਂਦੀ ਹੈਗੀ ਕਿ ਬਾਹਰਲੇ ਦੇਸ਼ ਤੇ ਮੰਗਾਇਆ ਵਾ।
ਹੂੰ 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 ਹਾਂ ਜੀ, ਪਤਾ ਕਿਆ ਜੀ, ਇੱਕ ਦਿਨ ਨਾ ਅਸੀਂ ਸਕੂਲ ਤੋਂ ਆ ਰਹੇ, ਮਤਲਬ ਘਰਾਂ ਨੂੰ ਆ ਰਹੇ ਤੇ ਜੀ ਉੱਥੋਂ ਦੁਕਾਨ ਤੋਂ, ਮੈਂ ਜਸਕਰਨ ਗੱਲ ਸਲਾਹ ਲੱਗ ਗਿਆ ਕਰਨ। ਜਸਕਰਨ ਕਹਿੰਦਾ ਪਾਪਾ ਮੰਮਾ ਨੂੰ ਐਤਕੀ ਆਪਾਂ ਦੋਏ ਜਣੇ ਗਿਫਟ ਲਿਆਈਏ, ਉਹਨੂੰ ਦੱਸੇ ਤੋਂ ਬਿਨਾਂ ਕੋਈ।
ਮਹਾਂ ਗੱਲ ਤਾਂ ਤੇਰੀ ਠੀਕ ਹੈ, ਪਰ ਮੈਂ ਉਹਨੂੰ ਕੁਛ ਹੋਰ ਸਮਝਾ ਤਿਆ ਵੀ ਕੋਈ ਨਹੀਂ, ਸਬਰ ਦਾ ਫਲ ਮਿੱਠਾ ਹੁੰਦਾ, ਆਪਾਂ ਨੇ ਕੋਈ ਚੀਜ਼ ਕਰੀ ਵੀ ਉਹ ਦਊਂਗੇ ਤੇਰੀ ਮੰਮਾ ਨੂੰ, ਉਹ ਗਿਫਟ ਏ ਹੋ ਗਿਆ ਪੁੱਤ। ਕਹਿੰਦਾ ਹਾਂ ਵੀ ਤੇਰੀ ਗੱਲ ਠੀਕ ਹੈ। ਹੁਣ ਬਾਈ ਜਿੱਦਣ ਆਇਆ ਬਰਥਡੇ, ਉਹ ਤੇ ਇੱਕ ਦਿਨ ਪਹਿਲਾਂ ਵੀ ਮਨਜੀਤ ਕਰਨ ਨੂੰ ਕਹੇ ਕਰੇ, ਦੇਖ ਲੈ ਕਰਨ, ਗਿਫਟ ਨਹੀਂ। ਮੰਮਾ ਤੂੰ ਇੱਕ ਦਿਨ ਖੜ ਜਾ, ਦੋ ਦਿਨ ਖੜ ਜਾ। ਉਹ ਕਾਹਤੇ ਕਹਿੰਦਾ ਤਾਂ ਪਤਾ ਤੈਨੂੰ, ਅਸੀਂ ਸਲਾਹ ਕਰੀ ਵੀ ਤੀ ਉਹ ਵੀ ਆਪਾਂ ਨੂੰ ਦੂਆ ਹੀ ਗਿਫਟ ਲਿਆ ਦੇਣਾ। ਬਸ ਉਹਦੇ ਕਰਕੇ ਬਈ ਮਨਜੀਤ ਨੇ ਵੀ ਦੋ ਤਿੰਨ ਦਿਨ ਨਾ ਮਨਜੀਤ ਨੂੰ ਐਂ ਕਹੀ ਗਿਆ, ਖੜ ਜਾ, ਖੜ ਜਾ ਮੰਮਾ, ਖੜ ਜਾ, ਮਿਲੂਗਾ ਤੈਨੂੰ।
ਉਹਨੂੰ ਪਤਾ ਕਿਆ ਕਹਿੰਦਾ ਏ? ਪਤਾ ਕਿਆ ਕਹਿੰਦਾ?
ਹਾਂ।
ਉਹ ਨਹੀਂ ਲਿਆ ਕੇ ਦੇਣਾ ਨਾ। ਮੈਂ ਕਿਹਾ ਜਿਹੜਾ ਮੈਨੂੰ ਪਤਾ ਮੈਂ ਕਿੱਥੇ, ਮੈਂ ਸਮਝ ਗਈ, ਮੈਨੂੰ ਪਤਾ ਲੱਗ ਗਿਆ ਵੀ ਤੁਸੀਂ ਕਿਆ ਕਹਿੰਦੇ ਆ। ਨਹੀਂ, ਜਿਹੜਾ ਤੂੰ ਸਮਝ ਵੀ ਕਹਿੰਦਾ ਮੰਮਾ, ਉਹ ਤਾਂ ਬਹੁਤ ਪੈਸੇ ਵਾਲਾ।
ਨਹੀਂ, ਉਹ ਨਹੀਂ ਹੈ। ਫਿਰ ਉਹ ਨਾ ਹੋਰ ਕਿਆ ਸੋਚ ਲਿਆ ਇਹ ਜਾ।
ਉਹਦੇ ਤਾਂ ਕਹਿੰਦਾ ਬਹੁਤ ਪੈਸੇ ਲੱਗਣੇ, ਜਿਹੜਾ ਕਹਿੰਦਾ ਤੁਸੀਂ ਮੰਮਾ ਤੁਸੀਂ ਸੋਚਦੇ।
ਲਓ ਜੀ, ਲਓ ਜੀ, ਮਨਜੀਤ ਦਾ ਤਾਂ ਜਸ ਕਰਨਾ ਵੀ ਉੱਲੂ ਏ ਬਣਾ ਤੇ ਆ। ਪਰ ਬਾਈ ਗੁੱਸਾ ਇਹਨੇ ਅੰਦਰ ਤੇ ਕਰਿਆ ਵਾ। ਕੱਲ ਵੀ ਬੈਠੀ ਸ਼ਾਮ ਨੂੰ ਬੁੜਬੁੜ ਕਰਦੀ ਤੀ, ਨਾਲੇ ਮਸਾਲਾ ਚੀਰਨ ਕਹਿੰਦੀ, ਨਾਲੇ ਪਤਾ ਕਿਆ ਕਹਿ ਰਹੀ ਹੈ?
ਇਹ
ਕਹਿੰਦੀ ਐਤਕੀ ਤਾਂ ਮੈਨੂੰ ਫੁੱਲ ਵੀ ਨਹੀਂ ਮਿਲਿਆ, ਪਿਛਲੇ ਸਾਲ ਤਾਂ ਫੁੱਲ ਵੀ ਦੇ ਦਿੱਤਾ ਤਾਂ ਮਿੰਦਰ ਨੇ ਤੋੜ ਕੇ ਉਰੇ ਤੇ।
ਮੈਂ ਹਰੇਕ ਬਰਥਡੇ ਦੇ ਕਰਨ ਨੂੰ ਵੀ ਦਵਾ ਕੇ ਲਿਆਂਦੀ ਏ। ਪਿਛਲੀ ਵਾਰ ਤੁਹਾਨੂੰ ਵੀ ਦਵਾ ਕੇ ਲਿਆਈ ਤੀ।
ਨਹੀਂ, ਮੈਨੂੰ ਕਿਆ ਦਵਾ ਕੇ ਲਿਆਈ ਤੀ ਤੂੰ?
ਹੈ ਹਾਂ, ਪੈਂਟ ਕਮੀਜ਼।
ਮੈਂ ਤਾਂ ਭੁੱਲ ਗਿਆ। ਹਾਂ ਬਾਈ, ਦਵਾਈ ਤੀ, ਇਹੋ ਜਿਹੀ ਤਾਂ ਗੱਲ ਹੈ, ਪਰ ਪੈਸੇ ਤਾਂ ਮੇਰੇ ਹੀ ਤੇ ਉਹ ਪੈਸੇ ਤਾਂ ਮੈਂ ਦੇ।
ਹੱਦ ਹੋ ਗਈ, ਐ ਥੋੜਾ ਨਾ ਹੋਇਆ ਕਰਦਾ, ਜੋ ਮਰਜ਼ੀ।
ਨਹੀਂ ਬਾਈ, ਗਿਫਟ ਉਹ ਹੋਏ ਕਰਦਾ ਵੀ ਜਿਹਦਾ ਕੁਛ ਹੈਗਾ ਏ, ਉਹਨੂੰ ਲਿਆ ਕੇ ਹੱਥ 'ਚ ਫੜਾਓ।
ਹਾਂ, ਮੈਂ ਆਪਣੇ ਕੋਲ ਤੇ ਪਾਏ ਤੇ। ਮੈਂ ਆਪਣੇ ਕੋਲ ਤੇ ਪਾਏ ਤੇ।
ਹੋ ਵੀ ਸਕਦਾ ਬਈ ਮੈਂ ਭੁੱਲ ਗਿਆ ਹੂੰ।
ਭੁੱਲ ਗਏ ਤੁਸੀਂ।
ਚਲੋ ਚਲੋ, ਕੋਈ ਨਹੀਂ, ਚੱਲ ਕੋਈ ਨਹੀਂ। ਫੇਰ ਐਂ ਦੱਸ ਵੀ ਬਰਥਡੇ ਹੁਣੀ ਆਉਣਾ, ਅਗਲੇ ਸਾਲ ਵੀ ਤਾਂ ਆ ਜਾਊਗਾ।
ਉਹ ਮੈਨੂੰ ਤਾਂ ਹਰੇਕ ਬਰਥਡੇ ਨੂੰ ਹੀ ਨਹੀਂ ਕੁਝ ਮਿਲਦਾ।
ਲਓ ਜੀ, ਇਹ ਤਾਂ ਭੈਣੋ ਸਰੇਆਮ ਮੁੱਕਰ ਗਈ ਮੇਰੇ ਨਾਲ, ਤਾਂ ਨਾ ਇਨਸਾਫੀ ਹੈ। ਤੁਸੀਂ ਮੇਰਾ ਸਾਥ ਦਿਓ ਜੀ, ਤੁਸੀਂ ਐਂ ਕਰਿਓ, ਕਮੈਂਟ ਕਰਕੇ ਇਹਨੂੰ ਕੋਈ ਸੁਝਾਅ ਦਿਓ ਜੀ।
ਨਾ ਐਨੀਵਰਸਰੀ ਪਰ ਮਿਲਦਾ।
ਐਨੀਵਰਸਰੀ ਕਾਹਨੂੰ ਕਹਿੰਦੇ ਆ? ਕਾਹਦਾ ਉਹ ਕਾਹਦਾ ਗਿਫਟ ਹੋਇਆ ਜੀ? ਬਰਥਡੇ ਦਾ ਤਾਂ ਮੈਂ ਮੰਨਿਆ, ਐਨੀਵਰਸਰੀ ਕਿਆ ਹੁੰਦਾ?
ਤੁਸੀਂ ਦੱਸ ਦਿਓ ਜੀ ਸਾਰੇ ਵੀ ਕਾਹਦਾ ਹੁੰਦਾ।
ਹਾਂ, ਤੁਸੀਂ ਦੱਸ ਦਿਓ ਜੀ ਕਮੈਂਟ ਕਰਕੇ, ਕਿਉਂ ਅਸੀਂ ਤਾਂ ਭੋਲੇ ਪੰਛੀ ਐ, ਅਸੀਂ ਤਾਂ ਚਿੱਟੇ ਬੁਲਦ ਆਂ, ਸਾਨੂੰ ਕਿਆ ਪਤਾ ਇੰਨਾ ਇੰਗਲਿਸ਼ਾਂ ਦਾ। ਕਿਹੜੇ ਇੰਗਲਿਸ਼ ਵਿੱਚ ਵੀ ਤਿਉਹਾਰਾਂ ਨੇ, ਇੰਗਲਿਸ਼ ਵਿੱਚ ਵੀ ਕੁਛ ਹੁੰਦਾ ਜੀ, ਮੈਨੂੰ ਜ਼ਰੂਰ ਦੱਸਿਓ।
ਮੈਰਿਜ ਐਨੀਵਰਸਰੀ, ਜਿੱਦਣ ਮੈਰਿਜ ਹੋਈ ਵੀ ਹੁੰਦੀ ਹੈ।
ਅੱਛਾ, ਮੈਰਿਜ ਨੂੰ ਐਨੀਵਰਸਰੀ ਕਹਿੰਦੇ ਆ। ਉਹ ਤਾਂ ਯਾਰ ਬੜਾ ਔਖਾ ਕਰਿਆ ਤਾਂ ਅਸੀਂ ਯਾਰ, ਉਰੇ ਤੇ ਬਰਾਤ ਲੈ ਕੇ ਗਏ, ਇੰਨੀ ਦੂਰ ਗਏ ਪੱਥਰਾਂ ਵਿੱਚ ਯਾਰ। ਮੈਂ ਤਾਂ ਬਹੁਤ ਔਖਾ ਪਿੰਡ ਦਿਆਂ ਨੂੰ ਮਨਾ ਕੇ ਲੈ ਗਿਆ, ਕਹਿ ਕੇ ਲੈ ਗਿਆ ਤਾਂ ਵੀ ਹਰੀ ਪਰ ਚੱਲੇ ਮੱਥਾ ਟੇਕਣ। ਰਹਿਣ ਦੇ ਬਾਬਾ, ਤੂੰ ਨਾ ਦੁਬਾਰਾ ਦੁਬਾਰਾ ਯਾਦ ਕਰਾਈ ਜਾ।
ਨਾ ਫਿਰ ਉਹ ਆਇਆ ਵੀ ਕਹਿੰਦੇ ਹੋਣੇ ਵੀ ਗੱਡੀ ਧੱਕੇ ਤੇ ਸਜਾਈ ਵੀ ਹੈ, ਫਿਰ ਮੱਥਾ ਟੇਕਣ ਚੱਲੇ ਜੇ।
ਹਾਂ, ਉਹ ਅਸੀਂ ਗੱਡੀ ਪਰ ਵੀ ਬਹੁਤ ਘੱਟ ਫੁੱਲ ਲਵਾਏ ਤੇ ਜੀ, ਬਸ ਚਾਰ ਪਾਸਾ ਚਾਰ ਪੰਜ ਕੇ ਫੁੱਲ ਲਵਾਏ ਤੇ ਜੀ।
ਉਹ ਵੀ
ਉਹ ਪਤਾ ਕਾਹਤੋਂ ਜੀ? ਵੀ ਪਤਾ ਨਾ ਲੱਗਾ, ਬਹੁਤ ਔਖੇ ਮਨਾ ਕੇ ਲੈ ਗਿਆ ਤਾਂ ਮੈਂ।
ਫੇਰ ਵੀ ਅਗਲੇ ਨੂੰ ਐ ਤਾਂ ਹੋਣਾ ਹੀ ਹੈ ਵੀ ਮੱਥਾ ਟੇਕਣ ਜਾਣਾ, ਗੱਡੀ ਕਦ ਪਰ ਫੁੱਲ, ਚਾਰ ਕਾਹਦੇ ਫੁੱਲ ਲਾਏ ਵੇ?
ਲਾ ਸਕਦੇ। ਮੈਂ ਕਹਿ ਤਾ ਮਹਾਂ ਸਾਡੇ ਰਿਸ਼ਤੇਦਾਰਾਂ ਨੇ ਨਵੀਂ ਲਈ ਤਾਂ ਉੱਥੇ ਮੱਥਾ ਟੇਕਣ ਚੱਲੇ। ਚਲੋ ਤੁਹਾਨੂੰ ਵੀ ਲੈ ਚੱਲਦਾ ਗੈਲ। ਹੁਣ ਐਂ ਕਰੀ, ਅੱਛਾ, ਪਿੰਡ 'ਚ ਤਾਂ ਨਾ ਕਿਸੇ ਆਪਣੀ ਸਹੇਲੀ ਨੂੰ ਜਾਂ ਕਿਸੇ ਨੂੰ ਵੀ ਕਹਿ ਕੇ ਦੇਖ ਲਈ ਵੀ ਆ ਜਾ, ਆਪਾਂ ਨੇ ਉੱਥੇ ਜਾ ਕੇ ਆਉਣਾ ਜੋਹੜ ਜੀ, ਦੇਖਾਂ ਜੇ ਤੇਰੇ ਗੈਲ ਕੋਈ ਤਿਆਰ ਹੋ ਜਾਵੇ। ਮੈਂ ਤਾਂ ਬਹੁਤ ਔਖੇ ਪੰਚਾਇਤ, ਮਤਲਬ ਪਿੰਡ ਦਿਆਂ ਨੂੰ ਇਕੱਠੇ ਕਰਕੇ ਲੈ ਗਿਆ ਤਾ ਜੀ। ਬਹੁਤ ਮਨਾ ਮਨੂ ਕੇ ਮੈਂ ਤੁਹਾਨੂੰ ਪਾਰਟੀ ਕਰੂੰਗਾ, ਮੱਥਾ ਟਿਕਾਊਂਗਾ, ਨਾਲੇ ਤੁਹਾਨੂੰ ਹਸੀਨ ਵਾਦੀਆਂ ਦਿਖਾ ਕੇ ਲਿਆਨਾ, ਘੁਮਾ ਕੇ ਲਿਆਨਾ, ਪਹਾੜਾਂ ਦੀ ਸੈਰ ਕਰਾ ਕੇ ਲਿਆਨਾ, ਤਾਂ ਉਹ ਗਏ ਤੇ।
ਜਿਹੜੇ ਜਿਨ੍ਹਾਂ ਨੂੰ ਉੱਧਰ ਦੇ ਬਾਰੇ ਪਤਾ ਹੀ ਨਹੀਂ ਹੈਗਾ ਵੀ ਉੱਧਰ ਜਾ ਕੇ
ਅੱਧਾ ਪਿੰਡ ਗਿਆ ਤਾ ਜੀ ਮੇਰੇ ਬਰਾਤ ਵਿੱਚ, ਹਰ ਇੱਕ ਘਰ ਚੋਂ ਇੱਕ ਇੱਕ ਮੈਂਬਰ ਗਿਆ ਤਾ ਜੀ।
ਕਿਆ ਮਜ਼ਾ ਉੱਧਰ ਜਾ ਕੇ, ਉਹਨਾਂ ਨੂੰ ਕਿਆ ਪਤਾ।
ਪਰ ਇੱਕ ਗੱਲ ਹੈ ਜੀ, ਜੋ ਕੁਛ ਇਹਨਾਂ ਨੇ ਕਰਿਆ, ਉਹਨਾਂ ਨੇ ਐਨ ਖੁਸ਼ ਹੋ ਕੇ ਐਂ ਕਿਹਾ ਸਾਡੇ ਪਿੰਡ ਦਿਆਂ ਨੇ ਵੀ ਬਹੁਤ ਵਧੀਆ ਕਰਿਆ ਪਤਾ। ਬਾ ਭਾਈ, ਇਹ ਗਰਮੀਆਂ ਦੇ ਦਿਨ ਤੇ ਦੁਪਹਿਰੇ ਨੂੰ ਪਾਣੀ ਗਿਆ ਘੱਟ, ਇਹਨਾਂ ਨੇ ਤਾਂ ਬਾਈ ਸਾਨੂੰ ਨਾ ਉਹ ਸਰਬਤ ਪਿਲਾਇਆ ਜੀ, ਇਹਨਾਂ ਨੇ ਸਾਨੂੰ ਸਰਬਤ ਘੋਲ ਕੇ। ਅੱਜ ਵੀ ਨੇਤਰ ਵੀਰ ਉਹਨੇ ਯਾਦ ਕਰਕੇ ਮਾਮੇ ਉਹਨੇ ਹੱਸ ਪੈਂਦੇ ਵੀ ਬਿੰਦਰ ਦੇ ਵਿਆਹ ਨੂੰ ਬਾਈ ਪਾਣੀ ਦੀ ਘਾਟ ਹੋ ਗਈ ਤੀ ਬੋੜੀ 'ਚ, ਐਨ ਸਰਬਤ ਪਿਲਾਇਆ ਸਾਨੂੰ ਥੱਲੇ ਵਾਲਾ ਗਾਰਾ ਗੂਰਾ ਘੋਲ ਕੇ ਨਾ। ਐ ਸਾਨੂੰ ਐ ਕਹੀ ਗਏ, ਕਹਿੰਦੇ ਇਹ ਤਾਂ ਸੁਲੇਮਾਨੀ ਹੈ, ਸੁਲੇਮਾਨੀ ਪਾਕਿਸਤਾਨੀ ਚਾਹ ਹੈ ਕਹਿੰਦਾ। ਐਂ ਹੀ ਹੋਈ ਤੀ ਨਾ, ਕਿਹਾ ਤਾਂ ਮਨਜੀਤ? ਗਾਂਦਲਾ ਪਾਣੀ ਪਿਲਾਇਆ ਬਾਈ, ਸਾਡੇ ਪਿੰਡ ਦੇ ਦਾੜ ਦਾੜ ਪੀ ਗਏ, ਕੋਈ ਉਹਨਾਂ ਨੇ ਕੁਛ ਨਹੀਂ ਉਹ ਕਰਿਆ ਜੀ।
ਸਕੈਚ ਤਾਂ।
ਸਕੈਚ ਬਣਾਇਆ ਤਾਂ। ਇੰਨੀ ਬੇਇੱਜ਼ਤੀ ਕਰੀ ਸਾਲੀ ਤੁਸੀਂ ਉੱਥੇ। ਫਿਰ ਬਾਈ ਮੇਰੀ ਜੁੱਤੀ ਖੋਹ, ਮੈਨੂੰ ਤਾਂ ਪਤਾ ਹੀ ਨਹੀਂ ਤਾਂ ਵੀ ਜੁੱਤੀ ਵੀ ਚੱਕ ਲੈਂਦੀਆਂ ਸਾਲੀਆਂ। ਮੈਂ ਹੋ ਗਿਆ ਗੁੱਸਾ, ਫਿਰ ਮੈਨੂੰ ਨੇਤਰ ਬੈਠਾ ਤਾ ਸਾਹਮਣੇ, ਕਹਿੰਦਾ ਕੋਈ ਨਹੀਂ, ਕੋਈ ਨਹੀਂ, ਆ ਹੁੰਦਾ ਕਹਿੰਦਾ।
ਆਹਾ।
ਨਾ ਹੋ ਗਈ ਤੀ ਇੰਨੀ ਕੁ। ਮਹਾਂ ਮੇਰੀ ਜੁੱਤੀ ਕਿੱਥੇ ਹੈ? ਹੈਂ? ਮੱਥਾ ਟੇਕ ਕੇ ਨਿਕਲੇ ਤੇ ਗੁਰਦੁਆਰੇ ਚੋਂ। ਪਰ ਇੱਕ ਗੱਲ ਹੈ ਜੀ, ਆਪਣੀਆਂ ਲਾਵਾਂ ਉੱਥੇ ਹੀ ਹੈਗਾ, ਆਪਣੇ ਗੁਰਦੁਆਰਾ ਸਾਹਿਬ 'ਚ ਹੋਈ ਵੀਆਂ, ਹਨਾ? ਆਪਣਾ ਵਿਆਹ ਘਰਾਂ ਹੀ ਹੋਇਆ ਵਾ ਉੱਥੇ ਹੀ, ਹਨਾ? ਤੇ ਬਾਈ ਉਸ ਟਾਈਮ ਤਾਂ ਨਾ ਉੱਥੇ ਬੋੜੀ ਲਾਗ, ਓਹੋ, ਇੰਨੇ ਜਦ ਦਾਦਾ ਵੀ ਹੁੰਦਾ ਤਾ ਹਨਾ ਥੋੜਾ।
ਸਾਰੇ ਹੀ ਹੁੰਦੇ ਤੇ।
ਤੇ ਬਾਈ ਇੰਨੀ ਖੇਤੀ ਕਰੀ ਵੀ ਤੀ ਬਹੁਤ। ਜਦ ਅਸੀਂ ਮੁੜਦੀ ਗੱਡੀ ਨੂੰ ਗਏ, ਉਹ ਤੇ ਬਾਅਦ ਫੇਰ 8-10 ਦਿਨ ਬਾਅਦ ਲੈ ਕੇ ਗਿਆ ਮੈਂ ਮਨਜੀਤ ਨੂੰ। ਬਾਈ ਇੰਨੀ ਪੁੱਛ ਹੋਈ ਮੇਰੀ ਤਾਂ, 3-3 ਫੁੱਟ ਦੇ ਖੀਰੇ, 8-8 ਫੁੱਟ ਦੀਆਂ ਘੀਆ, ਕੱਕੜੀਆਂ ਤਾਂ ਮੈਂ ਕਹਿੰਦਾ ਤੁਸੀਂ ਭੁੱਲੇ ਜਾਓ ਜੀ ਵੀ ਕਿੰਨੀਆਂ ਬੜੀਆਂ ਬੜੀਆਂ ਤੀਆਂ। ਐਡੇ ਐਡੇ ਤਾਂ ਟਮਾਟਰ ਤੇ ਜੀ, ਐਡੇ ਐਡੇ ਟਮਾਟਰ ਬੇਲਾਂ ਵਾਲੇ, ਬੇਲਾਂ ਵਾਲੇ, ਬੇਲਾਂ ਪਰ ਲੱਗਦੇ ਜੀ ਉੱਧਰ, ਬੇਲਾਂ ਟਮਾਟਰ। ਆਪਣੇ ਤਾਂ ਬੂਟਾ ਹੁੰਦਾ ਜੀ, ਐਨੇ ਐਨੇ ਕੁ ਲੱਗਦੇ, ਐਡੇ ਐਡੇ ਟਮਾਟਰ, ਐਡੇ ਐਡੇ। ਮਜ਼ਾਕ ਨਹੀਂ ਹੈ ਤੇ ਨਾ।
ਫਿਰ ਉੱਧਰ ਤੇ ਆਂਦੇ ਹੋਏ ਲਿਆਂਦੇ ਵੀ ਹੈ ਤੇ।
ਹਾਂ।
5-5, 4-4 ਕਿਲੋ।
ਹੁਣ ਤੁਸੀਂ ਦੇਖ ਲਓ ਜੀ, ਇੱਧਰ ਭਾਰ ਦੀਆਂ ਲੰਨੇ ਕਿੰਨੀ ਕਿੰਨੀਆਂ ਕੁ, ਉੱਧਰ ਦੇ ਕਚੌਲ ਕਿੱਡਾ ਬੜਾ ਲਿਆਨੇ ਅਸੀਂ, ਹੁਣ ਵੀ ਪਿਆ ਸਾਡੇ ਪਾ ਇੱਕ ਦੋ ਬਣਾਣੇ ਨੂੰ ਅਜੇ।
ਇੱਕ ਦੋ ਨਹੀਂ, ਤਿੰਨ ਚਾਰ।
ਤਿੰਨ ਚਾਰ ਪਏ ਜੀ ਉਹ। ਚਲੋ ਬਾਈ, ਇਹ ਵੀ ਹੋਣਾ ਚਾਹੀਦਾ।
ਉੱਧਰ ਸਬਜ਼ੀ ਇਹੀ ਹੁੰਦੀ ਹੈ, ਚਾਹੇ ਜਿੰਨੀ ਮਰਜ਼ੀ ਲਿਆ ਲੈ।
ਤੇ ਬਾਕੀ ਜਦ ਜਾਈ ਗਏ ਨਾ ਸਾਡੇ ਮਾਮੇ ਉਹਨਾਂ ਨੂੰ, ਪਹਿਲਾਂ ਜਦ ਅਸੀਂ ਦੇਖਣ ਗਏ ਤੇ ਨਾ ਮਨਜੀਤ ਨੂੰ, ਹੈਂ, ਜਦ ਵੀ ਸਾਰੇ ਗਏ ਤੇ ਹਨਾ, ਹੈ ਤੇ 10-15 ਸੀ ਨੀ, ਚਾਚਾ ਚਾਚੀ ਉਹਨੇ, ਮਾਮੀ ਉਹਨੇ, ਹੋਰ ਸਾਰੇ ਮਾਮੇ ਉਹਨੇ ਸਾਡੇ ਵੀ ਉੱਧਰ।
ਮਾਮੀ ਨਹੀਂ ਕਿੱਥੇ ਤੀ?
ਹੈ ਤੇ ਮਾਮਾ ਨਹੀਂ ਤਾਂ ਗਏ?
ਮਾਮਾ ਤਾਂ।
ਮਾਮਾ ਤਾਂ ਗਏ। ਤੇ ਬਾਈ ਸਾਰੇ ਜਣੇ ਜਦ ਦੇਖਣਗੇ ਨਾ, ਇਹੀ ਕਹੀ ਜਾਏ ਕਰੇ। ਉਹ ਗੈਲ ਭਾਈ ਸਾਡੇ ਪਿੰਡ ਦੀ ਉਹ ਵਿਚੋਲਣ ਤੀ, ਉਹ ਕਿਤੇ ਗਈ ਵੀ ਤੀ ਨਾ ਭਾਈ, ਉਹਦੀ ਬੂਆ ਗੈਲ ਤੀ ਜ਼ਿਆਦਾ ਉਰੇ ਬਿੰਦਰਖ, ਅੱਗੇ ਤੇ ਅੱਗੇ ਉਹਨਾਂ ਦੱਸ ਪਾਈ। ਭਾਈ ਜਦ ਦੇਖੇ ਕਰਾਂ ਨਾ ਵੀ 2 ਕਿਲੋਮੀਟਰ ਹੋ ਗਿਆ, ਉਹ ਬੜਾ ਪਹਾੜ ਆ ਗਿਆ। ਐਂ ਦੇਖੇ ਕਰਾਂ ਵੀ ਉਹ ਦੇਖੋ ਕਿੱਡਾ ਪਹਾੜ, ਜਦੀ ਉਹ ਪਿੱਛਾਂ ਬੈਠੀ ਕਹਿ ਦੇ ਕਰੇ, ਇਹ ਤੇ ਵੀ ਅੱਗੇ ਜਾਣਾ, ਇਹਦੇ ਪਰ ਨੂੰ ਹੋ ਕੇ ਹੀ ਗਾਹਾਂ ਜਾਣਾ। ਬਾਈ ਅਸੀਂ ਹੋਰ ਡਰੀ ਜਾਏ ਕਰੇ ਵੀ ਮਹਾਂ ਪਤਾ ਨਹੀਂ ਕਿਆ ਬਣੂਗਾ। ਆਹ ਦੇਖ ਲਓ ਜੀ, ਸਵੇਰ ਦੇ ਤੁਰੇ ਵੇ ਨਾ ਅਸੀਂ, ਉੱਥੇ ਜਾ ਕੇ ਪਹੁੰਚੇ 12-1 ਵਜੇ ਖਨੀ ਹੈ ਨਾ, 2 ਵਜੇ ਹਨਾ, ਦੁਪਹਿਰ ਜਿਹੇ ਨੂੰ ਇਹ ਪਹੁੰਚੇ ਹਨਾ। ਉਰੇ ਤੇ ਤੁਰੇ ਵੇ ਅਸੀਂ 5 ਵਜੇ ਦੇ ਤੜਕੇ ਨਹਾ ਧੋ ਕੇ ਠੰਡੇ ਪਾਣੀ 'ਚ।
ਵੀ ਤਾਂ ਜਦ ਪਤਾ ਲੱਗਿਆ, ਅੱਜ ਮੰਮੀ ਹਰਾ ਡੈਡੀ ਗਏ ਵੇ ਤੇ ਹੇਠਾਂ ਉਹ ਕਰਨ, ਕੱਖ ਵੱਢਣ ਗਏ ਵੇ ਤੇ। ਸਾਨੂੰ ਕਿਆ ਪਤਾ ਨਾ।
ਵੀ ਅੱਜ ਜਾਣਾ ਦੇਖਣ।
ਹਾਂ, ਉਹ ਤਾਂ ਉਹਨੇ ਦੱਸਿਆ ਸੀਗਾ ਜਿਹੜਾ ਸਰੂਪ ਅੰਕਲ ਹੈ ਜਿਹੜਾ, ਉਹਨੇ ਵੀ ਉਹ ਦੋਹਾਂ ਨੇ ਕਰਾਇਆ ਵਾ ਤੇ ਨਾ।
ਹਾਂ ਨਾ, ਦੋ ਤੇ ਮੇਰੇ ਦੋ ਵਿਚੋਲੇ ਤੇ ਜੀ, ਉਹ ਵੀ ਐ ਨਹੀਂ ਵੀ ਬੰਦੇ ਹੀ ਤੇ, ਇੱਕ ਲੇਡੀ ਤੀ, ਇੱਕ ਅੰਕਲ ਤਾ ਜੀ, ਇੱਕ ਤਾਂ ਸਾਡੇ ਪਿੰਡ ਤੇ ਹੀ ਹੋ ਗਏ ਜੀ। ਹੈਂ ਜੀ, ਤੇ ਇੱਕ ਪੈਂਤਪੁਰ ਤੋਂ ਦਾ ਅੰਕਲ, ਦੋ ਜਣੇ ਤੇ ਜੀ ਮੇਰੇ ਵਿਚੋਲੇ।
ਉਹਨੇ ਹੀ ਦੱਸਿਆ ਸੀਗਾ, ਸਾਨੂੰ ਤਾਂ ਪੈ ਗਈ ਨੱਠ ਭੱਜ। ਅਸੀਂ ਮੰਮੀ ਹੋਰਾਂ ਨੇ ਵਾਜਾਂ ਮਾਰੀਆਂ, ਮੰਮੀ ਹੋਰਾਂ ਹੀ ਆਏ ਵਿਚਾਰੇ ਉੱਪਰ ਨੱਠੇ ਫਿਰ।
ਪਰ ਇੱਕ ਗੱਲ ਹੈ, ਜਦ ਵੀ ਮੈਂ ਕਹਿਣਾ ਨਾ, ਗੁੱਸਾ ਆਉਂਦਾ ਮੈਨੂੰ ਕਿਤੇ ਵੀ ਕਿੱਥੇ ਵਿਚੋਲਾ, ਮੈਂ ਉਹਨੂੰ ਫੜਾਂ। ਚੱਲ ਇੱਕ ਤਾਂ ਹੁਣ ਸਾਡੇ ਪਿੰਡ ਦੀ ਜਿਹੜੀ ਆਂਟੀ ਸਾਡੀ, ਉਹਦੀ ਤਾਂ ਡੈਥ ਹੋ ਗਈ, ਤੇ ਤਾਈ ਤੀ ਸਾਡੀ, ਉਹਦੀ ਤਾਂ ਡੈਥ ਹੋ ਗਈ ਪਿੰਡ ਚੋਂ ਹੀ।
ਜਿਹਨੂੰ ਕਹਿੰਦੇ ਨਾ, ਜਾਈ ਕਿੱਥੇ ਆ ਵਿਚੋਲਾ ਭਲਾ, ਉਸੀ ਵਿਚੋਲੇ ਦੀ ਹੁਣ ਪੂਜਾ ਕਰਿਆ ਕਰੋ ਵੀ ਸਾਨੂੰ ਕਿੱਥੇ ਘੁੰਮਣਾ ਮਿਲਦਾ, ਇੰਨੇ ਸੋਹਣੇ ਵਿੱਚ ਘੁੰਮਣਾ ਮਿਲਦਾ, ਇੰਨੀ ਸੇਵਾ ਹੁੰਦੀ ਹੈ ਉੱਥੇ।
ਆਹ ਤਾਂ ਹੈ ਭਾਈ। ਅਜੇ ਵੀ ਡਰਨਾ ਨਹੀਂ ਮੈਂ, ਹੈ ਮੈਂ ਫੜਨਾ ਅਜੇ ਵੀ ਵਿਚੋਲਾ ਮੇਰਾ ਇੱਕ ਹੈਗਾ ਅੰਕਲ ਪੈਂਤਪੁਰ ਵਾਲਾ, ਉਹ ਹੈਗਾ।
ਵੀ ਨਹੀਂ ਡਰਦੀ। ਮੇਰੇ ਵੀ।
ਮੈਂ ਤਾਂ ਉਹ ਭੱਜਾ ਘਾਨਾ ਵੀ। ਇਹਨਾਂ ਦੇ ਵੀ ਉਹੀ ਆ, ਇੱਕੇ ਆ ਜੀ। ਐ ਨਹੀਂ ਹੈ ਵੀ ਇੱਧਰ ਤੇ ਹੋਰ ਹੈ, ਉੱਧਰ ਇੱਕੋ ਹੈ ਜੀ, ਬਸ ਦੋਏ। ਇੱਧਰ ਤੇ ਹੀ ਆ ਜਿਹੜੇ ਆਪਣੇ ਨਾ ਅੰਕਲ ਹਰਾ ਤਾਈ ਤੀ, ਉੱਧਰ ਵੀ ਉਹੀ ਤੀ। ਮੈਂ ਤਾਂ ਐ ਸਮਝੀ ਜਾਂਦਾ ਵੀ ਇੱਥੇ ਤਾਂ ਸਿੱਧੇ ਵਿੱਚ ਨਹੀਂ ਮੈਂ ਸੋਚਿਆ ਕਦੇ ਵੀ ਚੱਲ ਵਿਚੋਲਾ ਜਾ ਆਇਆ ਹੋਣਾ।
ਦੋ ਦੋ ਤਾਂ ਹੁੰਦੇ ਨੇ।
ਨਹੀਂ, ਇੱਕ ਉੱਧਰ ਤੇ ਹੋਏ ਕਰਦਾ, ਇੱਕ ਇੱਧਰ ਤੇ, ਐ ਵੀ ਹੁੰਦਾ ਕਈ ਵਾਰ ਭਾਈ, ਕਈ ਵਾਰ ਇੱਕ ਵੀ ਹੁੰਦਾ, ਕਈ ਵਾਰ ਦੋ ਵੀ ਹੋ ਜਾਂਦੇ। ਤੇ ਗੱਲਬਾਤ ਮੈਂ ਤਾਂ ਐ ਸਮਝੀ ਜਾਂਦਾ, ਮੈਂ ਤਾਂ ਅੱਜ ਵੀ ਜੇ ਕਿਤੇ ਸੋਚਦਾ ਨਾ, ਕਿਸੇ ਦਿਨ ਮੇਰੇ ਕੋਲ ਟਾਈਮ ਹੁੰਦਾ ਜੀ, ਦੁਕਾਨ ਤੇ ਹੀ ਮੈਂ ਬੈਠਿਆ ਹੁੰਦਾ, ਮੈਂ ਫੋਨ ਨਹੀਂ ਦੇਖਦਾ। ਮੈਂ ਐ ਸੋਚੀ ਜਾਂਦਾ ਪਹਿਲਾਂ ਤਾਂ,
ਸਾਰਾ ਦਿਨ ਤਾਂ ਉਰੇ ਫੇਸਬੁੱਕ ਨਹੀਂ ਛੱਡ ਹੁੰਦੀ ਹੈ।
ਪਹਿਲਾਂ ਤਾਂ ਮੈਂ ਐ ਸੋਚੀ ਜਾਂਦਾ ਵੀ ਇਹਨਾਂ ਦੇ ਦਾਦੇ ਨੇ ਕਿਆ ਦੇਖਿਆ ਵੀ ਕਿੱਥੇ ਗਿਆ ਉਰੇ ਪੰਜਾਬ ਛੱਡ ਕੇ ਉੱਧਰ ਗਿਆ ਹੈ।
ਉਹ ਤਾਂ ਗਿਆ ਵੀ ਅੱਗੇ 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 ਉਹਦੇ ਬਲੌਗਰਾਂ ਨੇ ਕਰਨਾ ਦੋਹਤਿਆਂ ਨੇ।
ਹਾਂ, ਦੋਹਤਿਆਂ ਨੇ। ਤੇ ਗੱਲ ਮੈਂ ਤਾਂ ਆਹੀ ਸੋਚੀ ਜਾਂਦਾ, ਫਿਰ ਮੇਰਾ ਮਨ ਚੱਲ ਮੈਂ ਉਹ ਸੋਚਦਾ ਵੀ ਚੱਲ ਇੱਧਰ ਕੋਈ ਹੋਇਆ ਹੋਣਾ 84 ਚ ਹੱਲੇ ਗੁੱਲੇ, ਡਰ ਡੁਰ ਕੇ ਲੰਘ ਗਏ ਜੀ ਉਹ, ਹੈਂ ਜੀ।
ਹੋਏ ਤੇ ਜਾਂ ਤਾਂ ਹੀ ਗਏ।
ਤਾਂ ਹੀ ਗਏ ਤੇ ਜੀ, ਉਹ ਹੈ ਤਾਂ ਉਰੇ ਦੇ ਐ ਪਰਖਾਲੀ ਦੇ। ਤੇ ਨਾ ਕੋਈ ਉਹਨਾਂ ਦਾ ਉਹ ਹੋ ਗਏ ਹੋਣੇ ਜੀ, ਖਾੜਕੂ ਖੁੜਕੂ, ਪਤਾ ਨਹੀਂ ਕੌਣ ਆ ਗਏ ਤੇ ਡਰ ਗਏ ਤੇ ਜੀ ਉਹ। ਅੱਗੇ ਡਰ ਜਾਂਦੇ ਤੇ ਅਸੀਂ। ਤੇ ਉਹ ਚਲੇ ਗਿਆ, ਚਲੋ ਮੰਨ ਲਿਆ ਮੈਂ, ਉਹ ਤਾਂ ਚਲੇ ਗਿਆ। ਫਿਰ ਮੈਂ ਸੋਚੀ ਜਾਂਦਾ ਵੀ ਮੇਰੇ ਪਿੰਡ ਵਾਲੀ ਤਾਈ ਦਾ ਇਹੋ ਜਿਹਾ ਕਿਆ ਕੀੜਾ ਲੜਿਆ ਇੰਨੀ ਦੂਰ, ਉਹ ਕਿਸ ਤਰ੍ਹਾਂ, ਜੋਹੜ ਜੀ ਤਾਂ ਮੰਨਿਆ ਵੀ ਚੱਲ ਉੱਥੇ ਅੱਗੇ ਚਲੇ ਗਏ ਹੋਣੀ ਮੱਥਾ ਟੇਕਣ, ਉਹਨਾਂ ਇਹਨਾਂ ਗੱਲ ਕਿਸ ਤਰ੍ਹਾਂ ਦੇਖ ਰੇਖ ਕਰ ਲਈ, ਕਿਸ ਤਰ੍ਹਾਂ ਰਿਸ਼ਤੇਦਾਰੀ ਕੱਢ ਲਈ?
ਪੈਂਤਪੁਰ ਵਾਲੇ ਆ।
ਹਾਂ।
ਜਿਹੜੀ ਬਿੰਦਰਖ ਵਾਲੀ ਬੂਆ, ਉਹਨਾਂ ਦਾ ਦਿਓਰ ਆ ਉਹ।
ਅੱਛਾ, ਉਹ ਪੈਂਤਪੁਰ, ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਫਿਰ ਤਾਂ ਠੀਕ ਹੈ।
ਪੈਂਤਪੁਰ, ਤਾਂ ਕਰਕੇ ਉਹਨੂੰ ਪਤਾ ਹੈ।
ਚਲੋ ਅੱਜ ਵੀ ਮੈਨੂੰ ਬਹੁਤ ਹੌਸਲਾ ਵੀ ਅਜੇ ਜੇ ਕੋਈ ਗੱਲ ਕਰਨੀ ਨਾ, ਅਜੇ ਮੇਰਾ ਇੱਕ ਵਿਚੋਲਾ ਹੈਗਾ।
ਮੇਰਾ ਵੀ ਤਾਂ ਹੈਗਾ ਇੱਕ ਵਿਚੋਲਾ।
ਬਾਈ ਹੁਣ ਕਿਆ ਕਰਾਂ ਮੈਂ।
ਉਹਨੇ ਕਹਿਣਾ ਬਾਈ ਮੈਂ ਕਿਸੇ ਦਿਨ ਮੈਂ ਇਹ ਨਾ ਮੈਂ ਉਹਦੀ ਸੁਣ ਸਕਦਾ, ਨਾ ਮੈਂ ਤੇਰੀ ਸੁਣ ਸਕਦਾ।
ਉਹ ਤਾਂ ਬਹੁਤ ਸਾਊ ਹੈ, ਉਹ ਤਾਂ ਵਿਚਾਰਾ ਹੱਥ ਜੋੜੀ ਜਾਂਦਾ ਸਭ ਨੂੰ। ਉਹਨੂੰ ਕਿਆ ਕਹਿਣਾ, ਜੇ ਮੈਂ ਗੁੱਸੇ ਵਿੱਚ ਵੀ ਜਾਊਂਗਾ ਨਾ ਉੱਥੇ ਉਹਨੂੰ ਕਹਿਣਾ, ਫਿਰ ਮੈਂ ਹਰ ਇੱਕ ਨਾ ਬਜ਼ੁਰਗਾਂ ਨਾਲ ਮੈਂ ਬਹੁਤ ਘੁਲ ਮਿਲਦਾ ਹਾਂ ਸ਼ੁਰੂ ਤੋਂ ਹੀ, ਕਿਉਂਕਿ ਆਪਣੇ ਕੋਲ ਸ਼ੁਰੂ ਤੋਂ ਬਜ਼ੁਰਗ ਹੀ ਆਏ, ਟਰੈਕਟਰ ਲੈ ਕੇ ਆਉਂਦੇ ਤੇ, ਤਾਂ ਮੈਂ ਉਹਨਾਂ ਕੋਲ ਬੈਠ ਕੇ ਗੱਲਾਂ ਸੁਣੇ ਕਰਦਾ ਤਾ, ਊਂ ਵੀ ਛੇੜ ਲੈਂਦੇ ਤੇ ਜੇ ਕੋਈ ਆ ਜਾਂਦਾ ਤਾਂ ਪੁਰਾਣੀਆਂ ਗੱਲਾਂ। ਤਾਂ ਕਰਕੇ ਜੀ ਚਲੋ ਜੇ ਮੈਂ ਉਰੇ ਤੇ ਗੁੱਸੇ ਵਿੱਚ ਵੀ ਗਿਆ ਨਾ, ਉਹਨਾਂ ਤਾਂ ਜਦ ਦੇਖਣਾ ਨਾ ਬਿੰਦਰ ਆ ਗਿਆ, ਵੈਸੇ ਤਾਂ ਹੁਣ ਪਛਾਣਨਾ ਵੀ ਨਹੀਂ ਉਹਨੇ, ਪਤਾ ਨਹੀਂ ਕਿੰਨਾ ਕੁ ਬਜ਼ੁਰਗ ਹੋ ਗਿਆ ਹੋਣਾ, ਪਰ ਐਨ ਠੀਕ ਹੈ ਨੀ, ਉੱਥੇ ਹੀ ਖੜਿਆ ਉਹਦਾ ਸਰੀਰ।
ਤਾਂ ਦੇਖੀ ਹੀ ਨਹੀਂ ਹੈਗਾ।
ਪਰ ਉਹਦੇ ਕੋਲ ਜਾ ਕੇ ਮੈਂ ਨਿਮਰਤਾ ਜਿਹਾ ਵਾਲਾ ਹੋ ਜਾਣਾ, ਮੈਂ ਕਹੀ ਜਾਣਾ, "ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ।" ਐਂ ਵੀ ਹੋ ਸਕਦਾ ਹਨਾ।
ਦੇਖ ਲੈ, ਸਾਡੇ ਦਾਦੇ ਨੇ ਕਿੰਨਾ ਸੋਚਿਆ ਹੈ ਵੀ ਮੇਰੇ ਦੋਹਤੇ ਬਲੌਗਰ, ਫਿਰ ਅੱਗੇ ਨੂੰ ਜਵਾਈ।
ਨਾਲੇ ਜਦ ਤਾਂ ਹੈ ਨਹੀਂ ਤੇ ਜੀ ਬਲੌਗਰ, ਹੁਣੀ 2-3 ਸਾਲ ਤੇ ਹੀ ਬਣੇ ਆ।
ਤਾਂ ਦੇਖ ਲੈ ਹੁਣ ਤੁਸੀਂ ਕਿੰਨਾ ਸੋਹਣਾ ਤੁਹਾਨੂੰ ਉੱਥੇ ਦਿਆ ਉਹਨਾਂ ਨੇ ਵੀ ਹਾਂ ਵੀਡੀਓ।
ਕਿੰਨਾ ਸੋਹਣਾ ਏਰੀਆ ਚੁਣ ਕੇ ਦਿਆ ਨੀ।
ਹੋਰ ਕੀ।
ਹਸੀਨ ਵਾਦੀਆਂ, ਨਹੀਂ ਤਾਂ ਅਸੀਂ ਫਿਲਮਾਂ ਫੁਲਮਾਂ 'ਚ ਸੁਣੇ ਕਰਦੇ ਤੇ ਜੀ ਗਾਣੇ, ਹੈਂ, ਵੀ ਆਹ ਸ਼ਿਮਲਾ ਵੀ ਹੈਗਾ ਜੀ, ਹਿਮਾਚਲ ਦੀਆਂ ਹਸੀਨ ਵਾਦੀਆਂ, ਅਸੀਂ ਤਾਂ ਗਾਣਿਆਂ 'ਚ ਸੁਣਿਆ ਤਾਂ, ਸਾਨੂੰ ਕਿਆ ਪਤਾ ਤਾ ਵੀ ਸਾਨੂੰ ਵੀ ਠੋਕਰਾਂ ਖਾਣੀਆਂ ਪੈਣੀਆਂ ਜੀ ਪੱਥਰਾਂ
ਤਾਂ ਮੈਂ ਤੁਹਾਨੂੰ ਉੱਪਰ ਜੰਗਲ 'ਚ ਵੀ ਦਿਖਾ ਲਿਆ ਮੈਂ ਜਾ ਕੇ।
ਅਜੇ ਤਾਂ ਲੰਬੀ ਸੋਚ ਵੀ ਸੋਚੀ ਬੈਠੀ ਹੈ, ਸ਼ੁਕਰ ਹੈ ਜੀ, ਸ਼ੁਕਰ ਹੈ।
ਹੁਣ
ਮੈਂ ਨਹੀਂ ਜਾਂਦਾ ਗੈਲ, ਮੈਂ ਨਹੀਂ ਜਾਂਦਾ।
ਇੱਕ ਦਿਨ ਐਂ ਕਰਨਾ, ਘਰਾਂ ਦੇ ਕੋਈ ਪਹਿਲੇ ਪੁਰਾਣੇ ਕੱਪੜੇ ਲੈਣੇ ਜਿਹੜੇ ਖਿੱਚ ਖੁੱਚ ਕੇ ਉਹ ਵੀ ਹੋ ਜਾਵੇ, ਚਾਹੇ ਖਰਾਬ ਹੀ ਹੋ ਜਾਵੇ, ਉਹ ਜਾ ਕੇ ਆਣਾ ਉੱਪਰ।
ਅੱਛਾ।
ਜੰਗਲ।
ਜਿੱਥੇ ਡੋਲਾ ਸਮਾਇਆ ਤਾ। ਨਾ ਤੈਨੂੰ ਪਤਾ ਪੱਕਾ? ਐਂ ਦੱਸ ਵੀ ਇਹੋ ਜਿਹੇ ਬਰਾਤੀਆਂ 'ਚ ਕਿਆ ਮਨ 'ਚ ਆ ਗਿਆ?
ਬਾਈ ਪਹਿਲਾਂ ਹੁੰਦਾ ਤਾ।
ਮੈਂ ਨਹੀਂ ਮੰਨਦਾ ਜੀ ਗੱਲ ਇਹ। ਐਂ ਦੱਸੋ ਜੀ, ਉਹ ਪਹਾੜ ਪਰ ਟੀਸੀ ਪਰ ਜਾਂਦੇ ਜੀ ਉੱਪਰ ਨਾ, ਬਰਾਤ ਉਹ ਥੱਲੇ ਨੂੰ ਜਾਊਗੀ ਪਹੀਆਂ ਨੂੰ, ਪਗਡੰਡੀਆਂ ਨੂੰ, ਉੱਪਰ ਚੜ੍ਹ ਗਈ ਪੱਥਰ ਪਰ ਨੂੰ।
ਤੀ ਭਾਈ।
ਉੱਥੇ ਤਾਂ ਕੋਈ ਘਰ ਵੀ ਨਹੀਂ ਲਾਗ ਨੇੜੇ, ਦੂਰ ਦੁਰਾਡੇ ਉੱਪਰ ਜਾ ਕੇ।
ਪਹਿਲਾਂ ਐਂ ਹੀ
ਬਰਾਤ ਪੱਥਰਾਂ ਮਲ ਜਾਣੀ ਤੀ।
ਤੁਰ ਕੇ ਹੀ ਜਾਂਦੇ ਤੇ ਪਹਿਲਾਂ।
ਫਿਰ ਉੱਪਰ ਨੂੰ ਚੜ੍ਹੇ, ਉਹ ਪੁੱਠੇ ਚੜ੍ਹੇ, ਐਂ ਆਉਂਗੇ, ਐਂ ਜਾਉਂਗੇ।
ਉੱਧਰ ਹੈਗੇ ਆ ਰਸਤੇ ਉੱਧਰ ਨੂੰ, ਉਹ ਉੱਪਰ ਜੋੜ ਜੀ ਤੇ ਇੱਧਰ ਨੂੰ ਆਂਦੇ ਆਂਦੇ ਵੀ ਰਸਤੇ ਹੈਗੇ ਬਥੇਰੇ ਰਸਤੇ, ਜਿੱਧਰ ਮਰਜ਼ੀ ਨੂੰ ਕੱਢ ਲੈ ਰਸਤਾ।
ਹੁਣ ਕਿਆ ਕਹਿ ਦਈਏ ਜੀ, ਬਾਕੀ ਮੇਰਾ ਵੀ ਮਨ ਬਣਦਾ ਇੱਕ ਵਾਰੀ ਜਾ ਕੇ ਆਵਾਂ, ਤੁਹਾਨੂੰ ਵੀ ਦਿਖਾਵਾਂ ਜੀ। ਦਊਂਗਾ ਜੀ ਹੁਣ ਬਲੌਗ ਐਤਕੀ, ਪਰ ਕਰਾਂ ਕੀ ਆਈ?
ਹਾਂ, ਉਧਰ ਉੱਥੇ ਨੂੰ ਜਾਉਂਗੇ ਜਿੱਥੇ ਨੂੰ ਉਹ ਗਏ ਤੇ ਆਮਨੇ ਨਹੀਂ ਚੋਈ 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 ਹੋਈ।
ਨਾ ਨਾ ਬਾਈ, ਨਾ ਨਾ ਨਾ, ਮੈਂ ਤਾਂ ਜਦ ਜਾਊਂਗਾ ਜਦ ਉੱਧਰ ਨਾ ਟਰਾਲੀਆਂ ਹੀ ਲੱਗ ਜੂਗੀਆਂ ਤਾਰਾਂ ਪਰ, ਮੈਂ ਇੱਧਰ ਜੋਹੜ ਜੀ ਤੇ ਬੈਠ ਕੇ ਉਤਰ ਜਾਣਾ ਉੱਥੇ।
ਉਹ ਤਾਂ ਫਿਰ ਹੁਣ ਜਾ ਕੇ ਤੁਸੀਂ ਉਹ ਲਾਏ ਹੋ ਆਪਣੇ ਪੈਸੇ
ਨਾ ਵਾਹ ਵਾਹ,
ਹਾਂ, ਟਰਾਲੀਆਂ ਭਾਲਣੀਆਂ ਨੇ।
ਕਮਾਲ ਹੋ ਗਈ। ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੀ ਜੀ, ਚਲੋ ਇਹ ਤਾਂ ਹਾਸੀ ਮਜ਼ਾਕ ਹੋ ਲਿਆ, ਪੁਰਾਣੀਆਂ ਕੁਝ ਯਾਦਾਂ ਵੀ ਤਾਜ਼ੀਆਂ ਹੋ ਗਈਆਂ। ਤੇ ਹੁਣ ਮੈਂ ਚੱਲਦਾ ਜੀ, ਹੁਣ ਤੁਹਾਨੂੰ ਮਿੰਨੀ ਬਲੌਗ ਮਿਲਣੇ 15-18 ਮਿੰਟ ਦੇ ਜੀ, ਕਿਉਂਕਿ ਟਾਈਮ ਵੀ ਘੱਟ ਹੁੰਦਾ। ਚਲੋ ਕੋਈ ਨਹੀਂ, ਵੈਸੇ ਅੱਜ ਬਹੁਤ ਸੋਹਣੀਆਂ ਗੱਲਾਂ ਬਾਤਾਂ ਹੋ ਲਈਆਂ, ਕੋਈ ਨਹੀਂ, ਇਹ ਤਾਂ ਯਾਦਾਂ ਤੀਆਂ, ਹਾਸੀ ਮਜ਼ਾਕ ਕਰ ਲਿਆ। ਬਾਕੀ ਕੋਈ ਨਹੀਂ, ਅਸੀਂ ਤਾਂ ਖੁਸ਼ ਹਾਂ ਜੀ, ਅਸੀਂ ਨਹੀਂ ਲੜਾਈ ਕਰਦੇ, ਅਸੀਂ ਤਾਂ ਆਪਸ ਮਾ ਨਹੀਂ ਲੜਦੇ ਹਾਂ ਜੀ, ਵਿਚੋਲਿਆਂ ਨੂੰ ਕਿਆ ਕੁੱਟਣਾ ਮਾਰਨਾ ਅਸੀਂ। ਚੰਗਾ ਹੀ ਕਰਿਆ ਚੱਲ ਉਹਨਾਂ ਨੇ ਮੇਰਾ ਘਰੇ ਵਸਾਇਆ ਜੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਉਹਨਾਂ ਮਾੜਾ ਕਰਿਆ ਮੇਰਾ ਕਿ ਚੰਗਾ ਕਰਿਆ ਜੀ। ਤੇ ਬਾਕੀ ਹੁਣ ਬਹੁਤ ਸੋਹਣੀਆਂ ਗੱਲਾਂ।
ਠੀਕ ਹੈ ਨੀ, ਮੇਰਾ ਗਿਫਟ ਦਿਓ।
ਹਾਂ, ਮੈਂ ਕਿਹੜਾ ਹੁਣ ਉਰੇ ਪੰਸਾਰੀ ਦੀ ਦੁਕਾਨ ਮੰਗ ਮੂਹਰੇ ਦੁਕਾਨ ਲਾਈ ਬੈਠਿਆ ਵੀ ਚੱਕ ਕੇ ਦੇ ਦੇਵਾਂ।
ਮੈਂ ਪੰਸਾਰੀ ਦੀ ਦੁਕਾਨ ਵਿੱਚ ਤੇ ਨਹੀਂ ਲੈਣਾ ਕੁਛ ਵੀ।
ਚੱਲ ਅੱਜ ਦੇਖਦਾ ਜੀ ਮੈਂ ਲਿਆਨਾ। ਅਮਰੂਦ ਪਏ ਉਹ ਬੇਰ ਖਾ ਲੈ, ਚੱਲ ਬਸ ਲੋੜ ਹੀ ਨਹੀਂ ਜੀ ਗਿਫਟ ਦੀ।
ਖਾ ਲਿਆ ਮੈਂ।
ਖਾਣਾ ਪੀਣਾ ਹੋਣਾ ਚਾਹੀਦਾ ਜੀ ਗਿਫਟ ਵਿੱਚ। ਗਿਫਟ ਵਿੱਚ ਆਪਾਂ ਜਦ ਬਰਥਡੇ ਹੁੰਦਾ ਕੇਕ ਨਹੀਂ ਕੱਟਦੇ, ਜਾਂ ਸਮੋਸੇ ਲਿਆਨੇ ਆ, ਠੰਡੇ ਲਿਆਨੇ।
ਤੁਸੀਂ ਤਾਂ ਨਾ ਮੇਰਾ ਕੇਕ ਕੱਟਿਆ, ਨਾ ਸਮੋਸੇ ਲਿਆਏ, ਨਾ ਪੇਸਟਰੀਆਂ ਲੈ ਕੇ ਆਏ।
ਤੁਸੀਂ ਨਾ ਮੇਰੀ ਉਹ ਭੈਣੋ ਕਮੈਂਟ ਕਰਦੇ ਵੀ ਮਨਜੀਤ ਗਿੱਲ ਤਾਂ ਬਹੁਤ ਮਾੜੀ ਹੋਈ, ਫਿਰ ਤਾਂ ਮੇਰੇ ਪਰ ਸ਼ਾਮ ਨੂੰ ਘੁੰਮੂਗਾ ਬੇਲਣਾ ਹੈ ਜੀ। ਇਹਨਾਂ ਤਾਂ ਕਹੀ ਜਾਣਾ, ਤੁਸੀਂ ਮਾੜਾ ਕੁ ਹੌਸਲਾ ਦੇ ਦਿਓ ਜੀ ਮੇਰੀ ਉਹ ਭੈਣੋ ਵੀ ਚੱਲ ਕੋਈ ਨਹੀਂ, ਬਿੰਦਰ ਬਹੁਤ ਸਾਊ ਹੈ, ਇਹੀ ਤੇਰੇ ਵਾਸਤੇ ਗਿਫਟ ਹੈ।
ਚੱਲ ਮੈਨੂੰ ਕਿਹਾ ਹੁਣ ਜੇ ਤੁਹਾਡਾ ਅਪ੍ਰੈਲ ਚ ਆਉਣਾ ਨਾ,
ਤੁਸੀਂ ਸਮਝਾਇਓ ਜੀ ਮਾੜਾ ਜਿਹਾ। ਮੇਰੇ ਤਾਂ ਅਪ੍ਰੈਲ ਦਾ ਜਿਹੜਾ ਨਾਲੇ ਜੀ 1 ਅਪ੍ਰੈਲ ਹੈ ਜੀ, ਉੱਦਣ ਲੋਕ ਮਜ਼ਾਕ ਵੀ ਕਰਦੇ ਆ, ਫੂਲ ਡੇ ਮਨਾਉਂਦੇ ਆ, ਫਲਾਣਾ ਇੱਕ ਦੋ ਇਹਦਾ ਮੂਰਖ ਵੀ ਬਣਾ ਦਿੰਦੇ ਜੀ। ਨਹੀਂ ਮਨਜੀਤ ਗੱਲ ਮਾੜੀ ਹੋਈ ਹੈ, ਗਿਫਟ ਕਹੀ ਗਏ ਕਹੀ ਗਏ ਮਿਲਿਆ ਹੀ ਨਹੀਂ।
ਉਸ ਦਿਨ ਮੈਂ ਆਪਣੇ ਨਾਮ ਦਾ ਹੀ ਕੇਕ ਕਟਾ ਲੈਣਾ।
ਹਾਂ ਐਂ ਕਰੂੰਗੇ ਜੀ, ਇਹ ਮੇਰਾ ਵਾਅਦਾ ਰਿਹਾ। ਚਲੋ ਠੀਕ ਹੈ ਜੀ, ਬਣ ਗਈ ਗੱਲ। ਆਉਣਾ ਕਦ ਹੈ, ਮਾਰਚ ਵਿੱਚ ਕਿ ਅਪ੍ਰੈਲ ਮਾ?
ਅਪ੍ਰੈਲ ਹੈ ਪਹਿਲੀ।
ਲਓ ਜੀ ਮੇਰਾ ਵਾਅਦਾ ਰਿਹਾ ਵੀ ਚਾਹੇ ਹੁਣ ਤੇ 5 ਦਿਨ ਨੂੰ ਚਲੇ ਜਾਈਏ ਪਹਾੜ 'ਚ, ਚਾਹੇ ਚਲੇ ਜਾਈਏ ਅਪ੍ਰੈਲ ਦੇ ਬਾਅਦ, ਕਦੇ ਵੀ ਅਸੀਂ ਗਏ ਜਾਂ ਮੈਂ ਅੱਜ ਤੋਂ ਬਾਅਦ ਜਦ ਵੀ ਗੇੜਾ ਹੋਊਗਾ ਤਾਂ ਤੁਹਾਨੂੰ ਬਲੌਗ ਪੱਕਾ ਮਿਲੂਗਾ। ਮੈਂ ਮਨਜੀਤ ਦਾ ਬਰਥਡੇ ਜ਼ਰੂਰ ਉੱਥੇ ਹੀ ਮਨਾਊਂਗਾ ਪਹਾੜ 'ਚ। ਪਿਛਲੀ ਵਾਰ ਵੀ ਮਨਾਇਆ ਤਾ ਨਾ, ਹੁਣ ਵੀ ਮੈਂ ਤਾਂ ਹੀ ਨਹੀਂ ਉਰੇ ਗਿਫਟ ਦਿਆ ਤੈਨੂੰ, ਪਹਾੜ 'ਚ ਮਨਾਉਂਗੇ ਜੀ। ਤਾਂ ਕਿਆ ਹੋ ਗਿਆ ਜੀ, ਡੇਟ ਆਊਟ ਹੈ, ਹੈ ਕਿ ਨਹੀਂ?
ਦੇਖਦੇ ਹਾਂ ਕਿਆ ਬਣਦਾ।
ਅਸੀਂ ਜੀ ਬਰਥਡੇ ਉਰੇ ਕੇਕ ਉਰੇ ਤਾਂ ਨਹੀਂ ਜੀ ਕੱਟਿਆ। ਮਨਜੀਤ ਕਹਿੰਦੀ ਆਪਾਂ ਦੋ ਤਾਂ ਜਣੇ ਆ, ਕਹਿੰਦੀ ਉੱਥੇ ਪਹਾੜਾਂ ਗੱਲ ਮੱਥਾ ਮਾਰੂੰਗੇ, ਕਹਿੰਦੀ ਉੱਥੇ ਕੱਟੂਗੇ ਕੇਕ। ਕਹਿੰਦੀ ਮੇਰਾ ਤਾਂ ਪਿਛਲੀ ਵਾਰ ਵੀ ਉੱਥੇ ਹੀ ਮਨਾਇਆ ਤਾ, ਪਹਿਲੀ ਵਾਰ ਮਨਾਇਆ ਤਾ ਆਪਾਂ ਨੇ, ਤੇ ਐਤਕੀ ਵੀ ਉੱਥੇ ਜਦ ਵੀ ਹੁਣ ਅੱਜ ਤੋਂ 4 ਦਿਨ ਨੂੰ, 10 ਸਾਲ ਨੂੰ, 1.5 ਸਾਲ ਨੂੰ, 4 ਸਾਲ ਨੂੰ ਜਾਉਂਗੇ ਤਾਂ ਬਰਥਡੇ ਉੱਥੇ ਹੀ ਮਨਾਉਂਗੇ ਜੀ, ਕੇਕ ਉੱਥੇ ਹੀ ਕੱਟੂਗੇ।
4 ਸਾਲ ਨੂੰ, 4 ਸਾਲ ਨੂੰ ਤਾਂ ਚਾਰ ਬਰਥਡੇ ਆ ਲੈਣੇ।
ਕੋਈ ਨਹੀਂ, ਪੰਜ ਮਾ ਸਹੀ, ਪੰਜ ਕਰ ਦੂੰਗੇ ਉੱਥੇ ਹੀ, ਪੰਜ ਕਰ ਦੂੰਗੇ, ਠੀਕ ਨਹੀਂ?
ਕੋਈ ਨਾ, ਦੇਖੂੰਗੀ, ਦੇਖੂੰਗੀ।
ਪੰਜੇ ਉੱਥੇ ਹੀ ਕਰ ਦੂੰਗੇ। ਫਿਰ ਤੂੰ ਬੀਬਾ ਹੁਣ ਮੇਰੇ ਗਲ ਕਾਹਤੇ ਪਈ ਵੀ ਤੂੰ ਸਬਰ ਰੱਖ ਨਾ।
ਮੈਂ ਤਾਂ ਨਾ, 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 ਇੰਨੀ ਦੂਰ ਤੱਕ ਦੇ ਸੁਪਨੇ ਤਾਂ ਅਸੀਂ ਦੇਖਦੇ ਹੀ ਨਹੀਂ।
ਨਾਲੇ ਇਤਬਾਰ ਵੀ ਨਹੀਂ ਹੈ, ਹੈਂ, ਆਪਣੇ ਆਪ ਪਰ ਵੀ ਨਹੀਂ ਹੈ। ਨਾਲੇ ਮੈਂ ਕਿਹਾ
ਇੱਕ ਮਿਲ ਜਵੇ ਉਹ ਥੋੜਾ, ਪੰਜਾਂ ਨੂੰ ਤਾਂ ਕੜ੍ਹੀ ਖਾਈ।
ਕੱਲ੍ਹ ਤਾਂ ਖਾਈ ਹੈ ਕੜ੍ਹੀ, ਖਾਈ ਨਾ, ਖਾਈ ਕੜ੍ਹੀ ਕੱਲ੍ਹ। ਤੇ ਗੱਲਬਾਤ ਇਸ ਤਰ੍ਹਾਂ ਹੈ ਜੀ, ਮੈਂ ਤਾਂ ਮਜ਼ਾਕ ਕਰਦਾ। ਤੇ ਬਰਥਡੇ ਹੁਣ ਜਦ ਵੀ ਅਸੀਂ ਜਾਊਂਗੇ ਉੱਥੇ ਮਨਾਉਂਗੇ। ਤੇ ਗਿਫਟ ਹੈ ਉਹ ਤੁਹਾਨੂੰ ਅੱਜ ਤੇ 5-10 ਦਿਨ ਮਾ ਪਤਾ ਹੀ ਲੱਗ ਜਾਣਾ ਜਦ ਬਰਥਡੇ ਮਨਾ ਹੋਣਾ ਹੈ, ਜਾਂ ਉਹਦੇ ਗਲੇ ਦਊਂਗੇ ਜਾਂ ਫਿਰ ਪਹਿਲਾਂ ਹੀ ਤੁਹਾਨੂੰ ਜ਼ਰੂਰ ਸ਼ੋਅ ਕਰੂੰਗੇ ਜੀ ਵੀ ਕਿਆ ਗਿਫਟ ਦਿੱਤਾ ਹੈ। ਠੀਕ ਨਹੀਂ ਬਾਈ ਮਨਜੀਤ?
ਜਿਹੜੇ ਗਿਫਟ ਦਾ ਮੈਨੂੰ ਪਤਾ ਉਹਦਾ ਫਾਇਦਾ ਕਿਆ।
ਇਹੋ ਜਿਹਾ ਗਿਫਟ ਮਿਲਿਆ ਸਾਨੂੰ ਮਿਲਿਆ।
5-10 ਦਿਨ, ਇੰਨੇ ਦਿਨ ਨਹੀਂ ਮੈਂ ਵੇਟ ਕਰ ਸਕਦੀ ਹੈ।
ਧੰਨ ਹੈ ਬਿੰਦਰ ਨੇ ਇੰਨਾ ਕੌੜਾ ਘੁੱਟ ਭਰ ਕੇ ਇਹੋ ਜਿਹਾ ਗਿਫਟ ਦਿਆ।
ਇੰਨੇ ਦਿਨ ਨਹੀਂ ਮੈਂ ਵੇਟ ਕਰ ਸਕਦੀ।
ਹੋਰ ਕਿੰਨੇ ਦਿਨ? ਉਹ 4-5 ਦਿਨ ਤੱਕ ਇਹ ਮੈਂ ਗਿਫਟ ਦੇ, 10 ਦਿਨ ਬਾਅਦ ਤੇਰਾ ਕੇਕ ਵੀ ਕੱਟਿਆਉਂਗੇ ਜਾ ਕੇ ਹਿਮਾਚਲ 'ਚ, ਠੀਕ ਨਹੀਂ? ਇਹਦੇ ਘਰਦਿਆਂ ਨੇ ਵੀ ਮੇਰੇ ਕੋਲ ਵਾਅਦਾ ਕਰਿਆ ਤਾ ਨਾ, ਮੈਂ ਕਹਿੰਦੇ ਵੀ ਮਨਜੀਤ ਨੂੰ ਤਾਂ ਤੇਰੇ ਨਾਲ ਤੋਰੂੰਗੇ ਪੰਜਾਬ ਨੂੰ, ਵੀ ਵਾਅਦਾ ਕਰ ਵੀ ਅੱਜ ਤੱਕ ਤਾਂ ਅਸੀਂ ਇਹਦਾ ਬਰਥਡੇ ਕਦੀ ਮਨਾਇਆ ਨਹੀਂ, ਵੀ ਜਦ ਵੀ ਤੈਂ ਬਰਥਡੇ ਮਨਾਉਣਾ, ਕੇਕ ਕੱਟਣਾ ਤਾਂ ਆ ਕੇ ਪੱਥਰਾਂ ਪਰ ਕੇ ਮੱਥਾ ਮਾਰਨਾ ਪੈਣਾ। ਮੈਂ ਕਿਹਾ ਚਲੋ ਠੀਕ ਹੈ ਜੀ, ਮਾਰ ਜੇ ਕਰੂੰਗਾ ਮੈਂ। ਆਹ ਗੱਲ ਹੋਈ ਸੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਹੀ ਮੱਥਾ ਟਿਕਾਣਾ ਮੇਰੇ ਤੇ।
ਬਸ ਬਸ ਜੀ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਹੈ ਜੀ। ਮਿਲਦੇ ਹਾਂ ਜੀ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ। ਜਦ ਤੱਕ ਮੈਨੂੰ ਦਿਓ ਇਜਾਜ਼ਤ, ਮੈਂ ਦੁਕਾਨ ਪਰ ਵੀ ਜਾਣਾ, ਦੋ ਚਾਰ ਬੰਦੇ ਮੈਨੂੰ ਫੋਨ ਕਰ ਰਹੇ ਜੀ। ਵੈਸੇ ਤਾਂ 11 ਦਾ ਟਾਈਮ ਰੱਖਿਆ ਤਾਂ ਜੀ, ਦੇਖੋ ਕਿੰਨਾ ਵੱਜ ਗਏ, 12:45 ਹੋ ਗਿਆ ਜੀ।
ਗਿਫਟ ਦੀ ਤਿਆਰੀ ਵੀ ਕਰ ਲੈਣੀ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, bye bye Manjeet, bye bye, bye bye ਜੀ ਸਾਰਿਆਂ ਨੂੰ, ਬਾਏ ਬਾਏ।